ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਆਹ ਸੁਲਤਾਨਪੁਰ ਲੋਹੀਆਂ ਜੀ ਬੋਰਿਆਂ ਦੀ ਸੇਵਾ ਪਹੁੰਚ ਚੁੱਕੀ ਆ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਜਿਹਨੇ ਵੀ ਸੇਵਾ ਕਰਨੀ ਆ। ਮਿੱਟੀ ਦੀ ਤੇ ਬੋਰਿਆਂ ਦੀ ਸੇਵਾ ਜ਼ਰੂਰੀ ਚਾਹੀਦੀ ਆ ਤੇ ਜ਼ਿਆਦਾ ਤੋਂ ਜ਼ਿਆਦਾ ਆਪਾਂ ਨੂੰ ਸੀਮੈਂਟ ਵਾਲੇ ਬੋਰਿਆਂ ਦੀ ਲੋੜ ਆ ਜੀ। ਜਿੰਨੀ ਵੱਧ ਤੋਂ ਵੱਧ ਸੀਮੈਂਟ ਵਾਲੇ ਬੋਰਿਆਂ ਦੀ ਸੇਵਾ ਹੋ ਸਕਦੀ ਆ, ਉਹ ਆਪਾਂ ਨੂੰ ਸੰਗਤਾਂ ਇੱਥੇ ਤੱਕ ਪਹੁੰਚਾ ਦੇਣ, ਜਾਂ ਆਪਾਂ ਨੂੰ ਅੱਪਰਾ ਏਰੀਆ ਪੈਂਦਾ ਆ ਤੇ ਅੱਪਰੇ ਦੇ ਪਰੇ ਤੱਕ ਪਹੁੰਚਾਉਣ ਦੀ ਕਿਰਪਾਲਤਾ ਕਰਨੀ ਸੀਮੈਂਟ ਵਾਲੇ ਬੋਰੇ। ਫਿਲੌਰੋਂ ਵੀ ਜਿਹੜੀ ਸੰਗਤ ਦੇ ਸਕਦੀ ਆ, ਫਿਲੌਰੋਂ ਇਕੱਠੇ ਕਰਕੇ ਦੇ ਸਕਦੇ ਆ ਤੇ ਸੇਵਾ ਚੱਲ ਰਹੀ ਹੈ ਜੀ। ਗੁਰੂ ਨਾਨਕ ਮੋਦੀ ਖਾਨਾ ਹੈ ਜੀ ਸੁਸਾਇਟੀ, ਇਹ ਸੇਵਾ ਕਰ ਰਹੇ ਆ ਜੀ ਬੰਨ ਬੰਨਣ ਦੀ ਇੱਧਰ। ਵੱਧ ਤੋਂ ਵੱਧ ਜੀ ਯਾਨੀ ਕਿ ਆਪਾਂ ਨੂੰ ਇੱਥੇ ਮਿੱਟੀ ਤੇ ਖ- ਸੀਮੈਂਟ ਵਾਲੇ ਬੋਰਿਆਂ ਦੀ ਲੋੜ ਆ ਜੀ।